ਹਾਂਜੀ, ਤਿਆਰ ਆ?
ਬਸ ਸੈਂਟ ਪਾਉਣ ਚੱਲੇ ਆ।
ਪਾਲਾ ਪਾਲਾ, ਨਹਾ ਨਹਾ ਲਿਆ ਕਰ ਨਾ ਪੁੱਤ।
ਨਹਾਤੇ ਆ। ਮੈਂ ਜਿੱਦਾਂ ਨੰਬਰ ਦੇਖਣੀ ਹੋਵੇ।
ਉਹਨਾਂ ਨੀ ਖਾਣੇ, ਖਾਣਾ।
ਤੇ ਝੁੰਗਾ ਮਿਲਿਆ।
ਝੁੰਗਾ ਝੁੰਗਾ ਮਿਲਿਆ ਨਾਲ ਦੁਕਾਨ ਦਾ।
ਤੇ ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਸਾਡੇ ਭੈਣ ਜੀ ਆਏ ਆ, ਤੇ ਇਹ ਮੇਰੀ ਭੈਣ ਵੀ ਆ ਤੇ ਇੱਕ ਗੁਰੂ ਵੀ, ਉਸਤਾਦ ਵੀ ਆ YouTube ਦੇ। ਤੇ ਇਹਨਾਂ ਨੂੰ ਅੱਜ ਅਸੀਂ ਤਰਨ ਤਾਰਨ ਲੈ ਕੇ ਚੱਲੇ ਆ। ਉਹਦਾ ਦੋ ਕਾਰਨ ਨੇ, ਇੱਕ ਤੇ ਮਾਲਕ ਦਾ ਸ਼ੁਕਰਾਨਾ ਕਰਨ ਚੱਲੇ ਆ ਵੀ ਸਾਨੂੰ YouTube ਤੋਂ ਕਮਾਈ ਆਉਣੀ ਸ਼ੁਰੂ ਹੋਈ ਆ, ਤੇ ਇੱਕ ਸਾਡੇ ਬੱਚਿਆਂ ਦੀ ਜਿੱਦ ਸੀ ਵੀ ਸਾਨੂੰ ਪਾਰਟੀ ਦਿਓ, ਤੇ ਨਾਲੇ ਮਾਲਕ ਦਾ ਸ਼ੁਕਰਾਨਾ ਕਰਾਂਗੇ, ਨਾਲੇ ਆਪਣੇ ਉਸਤਾਦ ਲੋਕਾਂ ਨੂੰ ਵੀ ਪਾਰਟੀ ਪਾਰਟੀ ਦੇਵਾਂਗੇ।
ਪਾਰਟੀ ਕਰਨੀ, ਪਾਰਟੀ ਦੇਵਾਂ, ਗੁਰਦਰਸ਼ਨਾਂ ਦੇਣਾ ਨਾ, ਗੁਰੂ ਦਰਸ਼ਨਾਂ ਦੇਣੀ ਆ।
ਤੇ ਹਾਂ, ਗੁਰਦਰਸ਼ਨਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਅੰਦਰ ਬੱਚੇ ਤਿਆਰ ਹੋ ਰਹੇ ਆ, ਅਸੀਂ ਦੋਵੇਂ ਤਿਆਰ ਹੋ ਗਏ ਹਾਂ। ਤੇ ਨਾਲ ਨਾਲ ਵੀਡੀਓ ਤੇ ਬਣੇ ਰਹੋ, ਬਹੁਤ ਇੰਟਰਸਟਿੰਗ ਵੀਡੀਓ ਨਾਲ ਬਹੁਤ ਮਜ਼ੇਦਾਰ। ਕੁਝ ਬੱਚੇ ਆਪਣੇ ਤਿਆਰ ਹੋ ਗਏ ਆ ਤੇ ਕੁਝ ਇੱਧਰ ਤਿਆਰ ਹੁੰਦੇ ਆ ਤੇ ਕੁਝ ਇੱਧਰ ਰੋਂਦੇ ਆ। ਤੇ ਆ ਸਾਰੇ ਸਾਡੇ ਅੱਜ ਚੱਲੇ ਮਾਲਕ ਦਾ ਸ਼ੁਕਰਾਨਾ ਕਰਨ।
ਇਹਨੇ ਸਾਡਾ ਲਾਂਡਰ ਵੀ ਤਿਆਰ ਹੋ ਗਿਆ।
ਹਾਂ, ਸਾਰੇ ਜਣੇ ਤਿਆਰ ਹੋਏ ਆ। ਤੇ ਹਾਂਜੀ, ਤਿਆਰ ਆ?
ਬਸ ਸੈਂਟ ਪਾਉਣ ਚੱਲੇ ਆ।
ਪਾਲਾ ਪਾਲਾ, ਨਹਾ ਨਹਾ ਲਿਆ ਕਰ ਨਾ ਪੁੱਤ।
ਨਹਾਤੇ ਆ। ਇਹੀ ਗਰਮੀ ਨਾਲ ਪਸੀਨਾ ਪਸੀਨਾ ਆਉਂਦਾ ਰਹਿੰਦਾ ਵਾ।
ਠੀਕ ਆ, ਠੀਕ ਆ, ਆ ਚੱਲ ਪਾਲਾ ਮਾੜਾ ਜਿਹਾ। ਤੇ ਲਓ ਜੀ, ਮੰਮੀ ਤਿਆਰ ਹੋ ਗਿਆ। ਤੇ ਇੱਧਰ ਸਾਡੇ ਕੱਪੜੇ ਸੁੱਕਣੇ ਪਏ ਆ, ਸੁੱਕਣੇ ਨਹੀਂ ਪਏ ਵੀ ਸੁੱਕ ਕੇ ਆਏ ਆ ਤੇ ਜੋੜਨ ਵਾਲੇ ਆ। ਹਾਂਜੀ, ਹੋ ਗਏ ਤਿਆਰ? ਤੇ ਆਹ ਦੇਖੋ ਸਾਡੇ ਬੱਚੇ, ਵੇਖੋ ਤਿਆਰ ਹੁੰਦੇ ਕਿੰਨੇ ਖੁਸ਼ੀ ਨਾਲ ਵੀ ਅੱਜ ਪਾਰਟੀ ਕਰਨ ਚੱਲੇ ਆ। ਇੱਧਰ ਨੂੰ ਪੁੱਤ, ਤੇਰਾ ਕੀ ਕਹਿਣਾ? ਤੂੰ ਕੀ ਖਾਣਾ ਉੱਥੇ ਜਾ ਕੇ? ਹੈਂ, ਲੈ ਸੰਗ ਆ ਗਈ ਆ? ਚਲੋ ਆਜੋ, ਚੱਲੇ ਆ ਦਰਬਾਰ ਸਾਹਿਬ, ਸਾਰੇ ਜਣੇ ਤਿਆਰ ਆ। ਆਹ ਵੇਖੋ।
ਸਭ ਤੋਂ ਵੱਧ ਕਾਕਾ ਖੁਸ਼ ਆ।
ਹਾਂਜੀ।
ਹੂੰ।
ਤੂੰ ਡੈਡੀ ਦੇ ਵਾਪਸ ਕਰਦੀ, ਮੱਥੇ ਤੇ ਨਹੀਂ ਪੈਸੇ ਲਈਦੇ ਹੁੰਦੇ ਉੱਪਰ ਹੋ ਕੇ।
ਲਓ ਜੀ, ਬੱਚਿਆਂ ਨੂੰ ਮੱਥਾ ਟਿਕਾ ਕੇ ਤੇ ਆਪਾਂ ਆ ਗਏ ਜੀ ਪਾਰਟੀ ਕਰਨ, ਤੇ ਸਵਾਰੀਆਂ ਆਪਾਂ ਆਪਣੀਆਂ ਲਾਹ ਲੈਂਦੇ ਆ। ਇਹ ਤਰਨ ਤਾਰਨ ਦੇ ਵਿੱਚ ਨਾ ਡਾਕਖਾਨੇ ਦੇ ਸਾਹਮਣੇ ਇੱਕ ਜਗ੍ਹਾ ਬੜੀ ਰੈਸਟੋਰੈਂਟ ਆ, ਪ੍ਰਤਾਪ ਸਵੀਟਸ, ਤੇ ਇਹ ਜਿਹੜੇ ਰਾਧਾ ਸਵਾਮੀ ਹੁੰਦੇ ਉਹਨਾਂ ਦੀ ਸੰਸਥਾ ਵੱਲੋਂ ਚਲਾਇਆ ਜਾਂਦਾ ਸੀ ਇਹ ਹੋਟਲ, ਤੇ ਬਹੁਤ ਹੀ ਸਫਾਈ ਵਾਲਾ ਹੋਟਲ ਆ। ਅੰਦਰ ਜਾ ਕੇ ਸਾਰਿਆਂ ਨੇ ਆਪੋ ਆਪਣੇ ਆਰਡਰ ਦਿੱਤੇ ਇਹਨਾਂ ਨੂੰ, ਜਿਹੜਾ ਵੀ ਜੋ ਜੋ ਖਾਣਾ ਸੀ। ਤੇ ਉਸ ਤੋਂ ਪਹਿਲਾਂ ਇਹਨਾਂ ਨੇ ਸਾਰਿਆਂ ਨੇ ਆਰਡਰ ਕੀਤਾ ਗੋਲ ਗੱਪੇ। ਕਿਸੇ ਨੇ ਸੂਜੀ ਵਾਲੇ ਕੀਤੇ ਤੇ ਕਿਸੇ ਨੇ ਆਟੇ ਵਾਲੇ ਕੀਤੇ ਤੇ ਕਈਆਂ ਨੇ ਮਿਰਚਾਂ ਵਾਲੇ ਕੀਤੇ। ਸਾਰਿਆਂ ਨੇ ਆਪੋ ਆਪਣੇ ਗੋਲ ਗੱਪੇ ਦਾ ਕੀਤਾ ਇੰਜੋਏ। ਬਹੁਤ ਹੀ ਸਵਾਦ ਸੀ ਤੇ ਬਹੁਤ ਹੀ ਸਾਫ਼ ਸੁਥਰਾ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਨੂੰ ਪੀਜ਼ੇ, ਕਿਸੇ ਨੇ ਡੋਸੇ, ਕਿਸੇ ਨੇ ਕੁਛ, ਕਿਸੇ ਨੇ ਕੁਛ, ਜੋ ਜੋ ਆਰਡਰ ਕੀਤਾ ਉਹਦਾ ਵੇਖੋ ਮਜ਼ਾ ਲੈਣ ਦੇ। ਕਿਸੇ ਕੋਈ ਕੋਲਡ ਡਰਿੰਕ ਪੀ ਜਾਂਦਾ, ਕੋਈ ਡੋਸੇ ਖਾਈ ਜਾਂਦਾ, ਤੇ ਕੋਈ ਵੇਖੋ ਸਾਡੇ ਨਿੱਕੇ ਬਰਗਰ ਖਾਣ ਦੀ ਆ ਤੀਰਤ। ਤੇ ਉਸ ਤੋਂ ਬਾਅਦ ਜੀ ਰਸ ਮਲਾਈ ਦਾ ਮਜ਼ਾ ਲੈਂਦੇ ਸਾਡੇ ਜਵਾਕ। ਅੱਗੇ ਪਿੱਛੇ ਮਿੱਠਾ ਇਹ ਵੀ ਨਹੀਂ ਖਾਂਦਾ ਤੇ ਅੱਜ ਇਹ ਵੀ ਲਾਲਾਂ ਵਗਾਉਂਦਾ ਹੈ ਆਪਣੀਆਂ। ਸਾਰਿਆਂ ਨੇ ਬਹੁਤ ਮਜ਼ੇ ਕੀਤੇ ਤੇ ਆਉਂਦੇ ਆਉਂਦੇ ਸਾਨੂੰ ਹਨੇਰਾ ਹੋ ਗਿਆ, ਤਕਰੀਬਨ ਨੌ ਵੱਜ ਗਏ ਉੱਥੋਂ ਆਉਂਦੇ ਆਉਂਦਿਆਂ। ਤੇ ਵੀਡੀਓ ਤਾਈਓ ਇਹ ਨਾ ਥੋੜੀ ਖਰਾਬ ਜਿਹੀ ਬਣੀ ਆ, ਪਰ ਸਾਰਿਆਂ ਨੇ ਬਹੁਤ ਮਜ਼ੇ ਕੀਤੇ ਤੇ ਆਉਂਦੇ ਆਉਂਦੇ ਸਾਨੂੰ ਹਨੇਰਾ ਬਹੁਤ ਹੋ ਗਿਆ। ਜੀ ਆਪਾਂ ਨੂੰ ਇਹ ਪਾਰਟੀ ਦਾ ਗਿਫਟ ਮਿਲਿਆ ਇਹਨਾਂ ਦਾ ਤੇ ਝੁੰਗਾ ਮਿਲਿਆ।
ਝੁੰਗਾ। ਝੁੰਗਾ ਮਿਲਿਆ ਨਾਲ ਦੁਕਾਨ ਦਾ।
ਤੇ ਜੇ ਤੁਹਾਨੂੰ ਛੋਟੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਸਾਰੇ ਜਾਣੇ। ਤੇ ਅੱਜ ਅਸੀਂ ਪਾਰਟੀ ਕੀਤੀ, YouTube ਤੋਂ ਸਾਨੂੰ ਪਹਿਲੀ ਪੇਮੈਂਟ ਆਈ, ਮਾਲਕ ਦਾ ਸ਼ੁਕਰਾਨਾ ਕੀਤਾ ਨਾਲੇ ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ ਇੱਥੋਂ ਤੱਕ ਪਹੁੰਚੇ ਆ। ਤੁਹਾਡਾ ਬਹੁਤ ਬਹੁਤ ਸਾਰਾ ਧੰਨਵਾਦ। ਤੇ ਆਹ ਪੀਜ਼ਾ ਤੁਹਾਡੇ ਵਾਸਤੇ ਆ ਵੀ ਸਾਡੇ ਨਿੱਕੇ ਵਾਸਤੇ ਪੀਜ਼ਾ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਵੀਡੀਓ ਨੂੰ ਪਿਆਰ ਦਿੰਦੇ ਰਹੋ, ਤਾਂ ਕਿ ਤਾਂ ਜੋ ਆਪਾਂ ਛੇਤੀ ਤੋਂ ਛੇਤੀ ਉਹ ਜਿਹੜਾ ਬਟਨ ਜਿਹਾ ਹੁੰਦਾ ਉਦੋਂ ਤੱਕ ਪਹੁੰਚੀਏ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਬਾਏ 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 ਕਰੋ, ਬਾਏ ਕਰੋ।